ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਪਿੰਡ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ ਜੀ। ਤੇ ਜਿਹੜਾ ਬਰਨਾਲੇ ਨੂੰ ਜਾਂਦਾ ਬਠਿੰਡੇ ਤੋਂ, ਉਸ ਰੋਡ ਤੇ ਇਹ ਭੁੱਚੋ ਮੰਡੀ ਪਿੰਡ ਆ। ਬਾਈਆਂ ਕੋਲੇ ਚਾਰ ਮਹੀਨਿਆਂ ਦੀ ਚੈੱਕ ਪਾਸ ਝੋਟੀ, ਦੂਜਾ ਸੂਆ ਵਾਸਤੇ ਗੱਭਣ। ਪਹਿਲੇ ਸੂਏ ਨੇ ਦੁੱਧ ਦਿੱਤਾ ਦਸ ਲੀਟਰ, ਚਾਰ ਮਹੀਨੇ ਚੈੱਕ ਪਾਸ, ਛੇ ਕਿਲੋ ਦੁੱਧ ਆ। ਡਿਟੇਲ ਤੁਹਾਨੂੰ ਮੈਂ ਹੀ ਦੱਸੂਗਾ ਇਹਦੀ। ਆਹ ਦੇਖੋ ਕਿੱਡੀ ਵਧੀਆ ਝੋਟੀ ਹੈਗੀ, ਪੂਰੀ ਕੱਦ ਕਾਠ ਦੀ ਓਕੇ ਆ ਤੇ ਬੱਚਾ ਹੈ ਨਹੀਂ ਵੀਰੇ। ਚਾਟ ਵੀ ਨਾ ਭਾਉਂਦੀ ਪਾਓ ਤੇ ਧਾਰ ਤੇ ਹੀ ਮਿਲ ਪੈਂਦੀ ਆ, ਪੂਰੀ ਚੰਗੀ ਆ। ਕਰ ਲਓ ਸੰਪਰਕ ਬਾਈਆਂ, ਪੂਰੀ ਚੰਗੀ ਹੈਗੀ ਤੇ ਨੰਬਰ ਆਪਾਂ ਬਾਈਆਂ ਦਾ ਲਾ ਦਿਆਂਗੇ ਸਕਰੀਨ ਤੇ। ਤੇ ਪੂਰੀ ਵਧੀਆ ਹੈਗੀ, ਤੋਕੜ ਗੱਭਣ, ਚੈੱਕ ਪਾਸ ਹੈਗੀ, ਚੰਗੇ ਕੱਦ ਕਾਠ ਦੀ ਆ, ਪੂਰੇ ਵੱਡੇ ਵਜਨ ਦੀ ਆ, ਪੂਰੀ ਚੰਗੀ ਆ। ਤੋਰ ਕੇ ਦਿਖਾਉਣ ਵਾਲਾ ਕੋਈ ਬਾਈ ਹੈ ਨਹੀਂ ਸੀਗੇ ਘਰੇ, ਹੈ ਨੀ ਗਾ। ਕਰ ਲਓ ਸੰਪਰਕ। ਆ ਸਿੰਗ ਸਲਾ ਇਹਦਾ ਦੇਖ ਸਕਦੇ ਹੋ ਤੇ ਥਣ ਥੁਣ ਇੱਧਰੋਂ ਤੁਹਾਨੂੰ ਚੈੱਕ ਕਰਾ ਦੇਣਾ, ਬਹੁਤ ਵਧੀਆ ਥਣ ਹੈਗੇ ਇਹਦੇ, ਪੂਰੀ ਟੌਪ ਦੀ ਝੋਟੀ ਹੈ ਤੇ ਦੂਜੇ ਸੂਏ ਵਾਸਤੇ ਗੱਭਣ। ਪਹਿਲੇ ਸੂਏ ਨੇ ਦਸ ਗਿਆਰਾਂ ਲੀਟਰ ਦੁੱਧ ਦਿੱਤਾ ਵਾ। ਪੂਰੀ ਟੌਪ ਦੀ, ਬੱਚਾ ਹੈ ਨਹੀਂ, ਚਾਟ ਤੇ ਮਿਲਦੀ ਆ, ਚਾਟ ਵੀ ਭਾਵੇਂ ਨਾ ਪਾਓ, ਪੂਰੀ ਟੌਪ ਦੀ ਹੈਗੀ। ਠੀਕ ਆ ਵੀਰੇ, ਤੇ ਨੰਬਰ ਆਪਾਂ ਬਾਈਆਂ ਲਾ ਦਿਆਂ ਸਕਰੀਨ ਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।